ਕਾਨੂੰਨ ਲਾ ਕੇ ਅਸਾਮ ਦੀ ਜੇਲ੍ਹ ਵਿੱਚ ਡਿਬਰੂ ਡਿਬਰੂਗੜ੍ਹ ਭੇਜਿਆ ਗਿਆ ਸੀ ਜਿਹੜਾ ਉਹਨਾਂ ਦੇ ਸਾਥੀਆਂ ਤੋਂ ਭਾਈ ਅੰਮ੍ਰਿਤਪਾਲ ਨੂੰ। ਸੋ ਉਹਨਾਂ ਨੇ ਕੋਈ ਥਾਣੇ ਤੇ ਕੋਈ ਬੰਬ ਨਹੀਂ ਚਲਾਇਆ, ਕੋਈ ਅੱਗਾਂ ਨਹੀਂ ਲਾਈਆਂ। ਜੇ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖੀਏ, ਹਰਿਆਣੇ ਦੇ ਵਿੱਚ ਡੇਢ ਸੌ ਬੱਸ ਫੂਕਤੀ, ਜਿਉਂਦੇ ਬੰਦੇ ਸਾੜ ਤੇ ਪੁਲਿਸ ਪ੍ਰਸ਼ਾਸਨ ਦੇ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਲੀਡਰ ਨਹੀਂ ਬੋਲਿਆ। ਬਾਈ ਦੀਪ ਸਿੱਧੂ ਵੀ ਕਹਿੰਦਾ ਹੁੰਦਾ ਸੀਗਾ, ਉਹ ਕਹਿੰਦੇ ਹੁੰਦੇ ਸੀ ਵੀ ਕੋਈ ਸੰਗਲ ਨਹੀਂ ਲਾਏ ਜਾਂਦੇ, ਕੋਈ ਡੰਗਰਾਂ ਪਸ਼ੂ ਨੂੰ ਸੰਗਲ ਲੱਗਦੇ ਨੇ, ਪੈਰਾਂ 'ਚ ਕੋਈ ਸੰਗਲ ਨਹੀਂ ਲਾਏ ਜਾਂਦੇ। ਉਹਦੀ ਸੋਚ ਗੁਲਾਮ ਕੀਤੀ ਜਾਂਦੀ ਹੈ, ਜ਼ਮੀਰ ਨੂੰ ਗੁਲਾਮ ਕੀਤਾ ਜਾਂਦਾ। ਇਹ ਗੁਲਾਮੀ ਦੀਆਂ ਜੰਜੀਰਾਂ ਜਿਹੜੀਆਂ ਸਾਡੇ ਪਾਈਆਂ ਗਈਆਂ ਨੇ, ਅੱਜ ਉਹ ਗੁਲਾਮੀ ਦੀਆਂ ਅਹਿਸਾਸ ਕਰਾ ਰਹੇ ਨੇ ਵੀ ਤੁਸੀਂ ਗੁਲਾਮ ਹੋ। ਕਿਸੇ ਵੀ ਕੌਲ ਤੇ ਉਹਨਾਂ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ, ਐਨ ਐਸ ਏ ਵਰਗੇ ਕਾਨੂੰਨ ਲਾਏ ਗਏ ਨੇ, ਉਹ ਕਿਸੇ ਵੀ ਧਾਰਾਵਾਂ ਉਹਨਾਂ ਤੇ ਨਹੀਂ ਸੀ ਉਹ ਬਣਦਾ ਜੋ ਉਹਨਾਂ ਨੇ ਲਾ ਕੇ ਰੱਖਿਆ ਹੋਇਆ, ਗੈਰ ਕਾਨੂੰਨੀ ਰੱਖੇ ਗਏ ਨੇ। ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਉਹਨਾਂ ਨੂੰ ਮੈਡੀਕਲ ਸਹੂਲਤ ਨਹੀਂ ਮਿਲ ਰਹੀ। ਇਹ ਜਿਹੜਾ ਗੁਰਸਿੱਖਾਂ ਨੂੰ ਉੱਥੇ ਦੁਰਵਿਹਾਰ ਹੋ ਰਿਹਾ ਹੈ ਤੇ ਉਹ ਸੋਨੂੰ ਕਦੇ ਨਾ ਕਿਤੇ ਭਰਨੀਆਂ ਪੈਣਗੀਆਂ, ਦੇਣੀਆਂ ਪੈਣਗੀਆਂ, ਸਮਾਂ ਆਵੇਗਾ। ਝੂਠੇ ਪੁਲਿਸ ਮੁਕਾਬਲੇ ਮੰਨ ਲਓ, ਯੂਏਪੀ ਦੇ ਪਰਚੇ ਮੰਨ ਲਓ, ਐਨ ਐਸ ਏ ਵਰਗੇ ਕਾਨੂੰਨ ਲਾ ਕੇ ਜਿਹੜਾ ਆਪਦੇ ਗੈਰ ਕਾਨੂੰਨੀ ਜਿਹੜਾ ਉਹਨਾਂ ਨੂੰ ਰੱਖਿਆ ਗਿਆ ਤੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿੱਖ ਨਿਊਜ਼ ਅਪਡੇਟ ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ, ਅਸਾਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਆ, ਉਹਦੇ ਵਿੱਚ ਐਨ ਐਸ ਏ ਦੇ ਤਹਿਤ ਜਿਹੜਾ ਨਜ਼ਰਬੰਦ ਕੀਤਾ ਗਿਆ। ਉਹਨਾਂ ਦੀ ਰਿਹਾਈ ਦੇ ਲਈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜੀ ਹੈ ਅਰਦਾਸ ਬੇਨਤੀ ਦਾ ਜਿਹੜਾ ਇੱਕ ਸਮਾਗਮ ਰੱਖਿਆ ਗਿਆ ਸੀ। ਇਸ ਸੰਬੰਧ ਵਿੱਚ ਸਾਡੇ ਨਾਲ ਇੱਥੇ ਮੌਜੂਦ ਨੇ ਕਿਸਾਨੀ ਮੋਰਚੇ ਦੇ ਵਿੱਚ ਜਿਹੜੇ ਕਾਫੀ ਰਹੇ ਆ ਸਰਗਰਮ ਸਰਗਰਮ ਰਹੇ ਆ ਜੱਗੀ ਬਾਬਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਦੇ ਲਈ ਜਿਹੜਾ ਅਰਦਾਸ ਅਰਦਾਸ ਸਮਾਗਮ ਰੱਖਿਆ ਗਿਆ, ਉਹਦੇ ਬਾਰੇ ਕੀ?
ਉਹਦੇ ਵਾਸਤੇ ਹੀ ਅਖੰਡ ਪਾਠ ਸਾਹਿਬ ਦੇ ਜਿਹੜੇ ਅੱਜ ਭੋਗ ਪਏ ਨੇ ਤੇ ਗੁਰੂ ਅੱਗੇ ਅਰਦਾਸ, ਧੰਨ ਗੁਰੂ ਰਾਮਦਾਸ ਤੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਅੰਮ੍ਰਿਤਪਾਲ ਦੀ ਆਪਾਂ ਗੱਲ ਕਰੀਏ ਤਾਂ ਉਸ ਸਮੇਂ ਦੇ ਵਿੱਚ ਜਿਹੜਾ ਐਨ ਐਸ ਏ ਕਾਨੂੰਨ ਲਾ ਕੇ ਅਸਾਮ ਦੀ ਜੇਲ੍ਹ ਵਿੱਚ ਡਿਬਰੂ ਡਿਬਰੂਗੜ੍ਹ ਭੇਜਿਆ ਗਿਆ ਸੀ ਜਿਹੜਾ ਉਹਨਾਂ ਦੇ ਸਾਥੀਆਂ ਤੋਂ ਭਾਈ ਅੰਮ੍ਰਿਤਪਾਲ ਨੂੰ। ਸੋ ਉਹਨਾਂ ਨੇ ਕੋਈ ਥਾਣੇ ਤੇ ਕੋਈ ਬੰਬ ਨਹੀਂ ਚਲਾਇਆ, ਕੋਈ ਅੱਗਾਂ ਨਹੀਂ ਲਾਈਆਂ। ਜੇ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖੀਏ, ਹਰਿਆਣੇ ਦੇ ਵਿੱਚ ਡੇਢ ਸੌ ਬੱਸ ਫੂਕਤੀ, ਜਿਉਂਦੇ ਬੰਦੇ ਸਾੜ ਤੇ ਪੁਲਿਸ ਪ੍ਰਸ਼ਾਸਨ ਦੇ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਲੀਡਰ ਨਹੀਂ ਬੋਲਿਆ ਤੇ ਕੋਈ ਮੰਤਰੀ ਨਹੀਂ ਬੋਲਿਆ। ਸੋ ਸਾਡੀ ਇਹ ਬੇਨਤੀ ਹੈ ਵੀ ਉਸ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਰਿਹਾ ਕਰਨਾ ਚਾਹੀਦਾ, ਕਿਉਂਕਿ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਬੂਤ ਸਖਤੇ ਨੇ ਜਿਹੜੇ ਨਹੀਂ ਪੇਸ਼ ਕਰ ਸਕੇ।
ਜਿਹੜੇ ਬਗੈਰ ਕਾਨੂੰਨੀ ਤੌਰ ਤੇ ਕਾਨੂੰਨ ਦੇ ਤੌਰ ਤੇ ਨਹੀਂ ਰੱਖਿਆ ਗਿਆ ਉਹਨਾਂ ਨੂੰ, ਲੇਕਿਨ ਉਹਨਾਂ ਨੂੰ ਦਬਾਅ ਹੇਠਾਂ ਰੱਖਿਆ ਗਿਆ ਤੇ ਕੋਈ ਕਾਨੂੰਨ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਨੂੰਨ ਲਾਗੂ ਨਹੀਂ ਹੋ ਸਕਦਾ। ਨਾ ਉਹਨੇ ਬੰਬ ਚਲਾਏ ਨੇ, ਨਾ ਕੋਈ ਤੋਪਾਂ ਪੀੜੀਆਂ ਨੇ, ਨਾ ਜਿਉਂਦੇ ਬੰਦੇ ਸਾੜੇ ਨੇ। ਸੋ ਉਹਨਾਂ ਦੀ ਰਿਹਾਈ ਬਣਦੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ ਜੀ, ਉਹਨਾਂ ਲਈ ਅਰਦਾਸ ਹੋਈ ਹੈ।
ਜੀ ਬਿਲਕੁਲ ਭਾਈ ਸਾਹਿਬ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਉੱਤੇ ਤੇ ਕੋਈ ਵੀ ਮੁਕੱਦਮਾ ਜਿਹੜਾ ਦਰਜ ਨਹੀਂ ਸੀ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਏਅਰਪੋਰਟ ਦੇ ਉੱਤੇ ਵੀ ਨਹੀਂ ਚੜ੍ਹਨ ਦਿੱਤਾ ਗਿਆ। ਪਿਛਲੇ ਦਿਨੀ ਉਹਨਾਂ ਨੇ ਜਾਣਾ ਸੀ ਆਪਣੇ ਕਾਰੋਬਾਰ ਦੇ ਲਈ, ਵਿਦੇਸ਼ ਜਾਣਾ ਸੀ, ਉਹਨਾਂ ਨੂੰ ਜਹਾਜ਼ ਦੇ ਉੱਤੇ ਨਹੀਂ ਚੜ੍ਹਨ ਦਿੱਤਾ ਗਿਆ। ਇਸ ਘਟਨਾ ਨੂੰ ਕਿਵੇਂ ਵੇਖਦੇ?
ਇਹ ਤਾਂ ਦੇਖੋ ਜੀ, ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਸੀਗਾ ਤੇ ਉਹਨਾਂ ਨੇ ਉਹਨਾਂ ਸਰਕਾਰਾਂ ਨੂੰ ਵੀ ਕਿਤੇ ਭਗਵੰਤ ਮਾਨ ਦੀ ਸਰਕਾਰ, ਭਗਵੰਤ ਮਾਨ ਉਹਨਾਂ ਸਰਕਾਰਾਂ ਨੂੰ ਵੀ ਅੱਗੇ ਵੱਧ ਗਿਆ। ਸੋ ਜਿਹੜੇ ਪੰਜਾਬ ਦੇ ਨੌਜਵਾਨ ਨੇ ਅਸਾਮ ਦੇ ਵਿੱਚ ਭੇਜੇ ਨੇ, ਸੋ ਉਹਨਾਂ ਦੇ ਗੈਰ ਕਾਨੂੰਨੀ ਰੱਖੇ ਹੋਏ ਨੇ, ਉਹਨਾਂ ਤੇ ਕੋਈ ਵੀ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਨੇ, ਉਹ ਅੰਗਰੇਜ਼ਾਂ ਵੇਲੇ ਦੇ ਜਿਹੜੇ ਕਾਨੂੰਨ ਬਣੇ ਨੇ, ਉਹ ਕਿਸੇ ਵੀ ਕਾਲ ਤੇ ਉਹਨਾਂ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ, ਐਨ ਐਸ ਏ ਵਰਗੇ ਕਾਨੂੰਨ ਲਾਏ ਗਏ ਨੇ, ਉਹ ਕਿਸੇ ਵੀ ਧਾਰਾਵਾਂ ਉਹਨਾਂ ਤੇ ਨਹੀਂ ਸੀ ਉਹ ਬਣਦਾ ਜੋ ਉਹਨਾਂ ਨੇ ਲਾ ਕੇ ਰੱਖਿਆ ਹੋਇਆ, ਗੈਰ ਕਾਨੂੰਨੀ ਰੱਖੇ ਗਏ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਭਗਵੰਤ ਮਾਨ ਜੀ, ਇਹ ਕਿਤੇ ਨਾ ਕਿਤੇ ਜਿਹੜੇ ਗੁਰਸਿੱਖਾਂ ਨੂੰ ਉਹਨਾਂ ਦੇ ਭੋਜਨ ਦੇ ਵਿੱਚ ਤਮਾਕੂ ਪਾਇਆ ਜਾਂਦਾ ਹੈ, ਸੋ ਉਹਨਾਂ ਨੂੰ ਮੈਡੀਕਲ ਸਹੂਲਤ ਨਹੀਂ ਮਿਲ ਰਹੀ। ਇਹ ਜਿਹੜਾ ਗੁਰਸਿੱਖਾਂ ਨੂੰ ਉੱਥੇ ਦੁਰਵਿਹਾਰ ਹੋ ਰਿਹਾ ਹੈ ਤੇ ਉਹ ਸੋਨੂੰ ਕਿਤੇ ਨਾ ਕਿਤੇ ਭਰਨੀਆਂ ਪੈਣਗੀਆਂ, ਦੇਣੀਆਂ ਪੈਣਗੀਆਂ, ਸਮਾਂ ਆਵੇਗਾ।
ਤੁਹਾਨੂੰ ਕੀ ਲੱਗਦਾ ਕਿ ਇਸ ਸਾਰੇ ਘਟਨਾਕ੍ਰਮ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਜੀ ਦੇਖੋ, ਸੈਂਟਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਮਿਲ ਕੇ ਚੱਲਦੀ ਹੈ ਤੇ ਇਹ ਮਿਲ ਕੇ ਆਪਦਾ ਜਿਹੜਾ ਜਿਹੜਾ ਹੈਗਾ ਗੁਰਸਿੱਖਾਂ ਤੇ ਜਿਹੜਾ ਝੂਠੇ ਪੁਲਿਸ ਮੁਕਾਬਲੇ ਮੰਨ ਲਓ, ਯੂਏਪੀ ਦੇ ਪਰਚੇ ਮੰਨ ਲਓ, ਐਨ ਐਸ ਏ ਵਰਗੇ ਕਾਨੂੰਨ ਲਾ ਕੇ ਜਿਹੜਾ ਆਪਦੇ ਗੈਰ ਕਾਨੂੰਨੀ ਜਿਹੜਾ ਉਹਨਾਂ ਨੂੰ ਰੱਖਿਆ ਗਿਆ ਤੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਜੀ ਬਿਲਕੁਲ, ਪਿਛਲੇ ਦਿਨੀ ਧੀਰੇਂਦਰ ਸ਼ਾਸਤਰੀ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਜਿਹੜੇ ਸੀ ਉਹ ਦਰਬਾਰ ਸਾਹਿਬ ਆਏ। ਇਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਬਿਆਨ ਜਾਰੀ ਹੁੰਦਾ ਹੈ, ਹਿੰਦੂ ਰਾਸ਼ਟਰ ਤੇ ਖੁੱਲ੍ਹ ਕੇ ਗੱਲ ਕਰਦੇ ਨੇ। ਇੱਕ ਪਾਸੇ ਸਿੱਖ ਨੌਜਵਾਨਾਂ ਦੇ ਉੱਤੇ ਐਨ ਐਸ ਏ ਲੱਗਦੀ ਹੈ, ਇੱਕ ਪਾਸੇ ਖੁੱਲ੍ਹ ਕੇ ਜਿਹੜਾ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਜਾਂਦੀ ਹੈ। ਤੁਹਾਨੂੰ ਨਹੀਂ ਲੱਗਦਾ ਇਸ ਤੇ ਦੋਹਰਾ ਮਾਪਦੰਡ ਜਿਹੜਾ ਵਰਤਿਆ ਜਾ ਰਿਹਾ?
ਦੇਖੋ, ਕਈ ਮੇਰੇ ਵੀਰ ਕਹਿ ਦਿੰਦੇ ਨੇ ਵੀ ਅਸੀਂ ਗੁਲਾਮ ਨਹੀਂ ਯਾਰ, ਗੁਲਾਮ ਕਿੱਥੇ ਆ? ਇਹੀ ਗੁਲਾਮੀ ਦੀਆਂ ਜੰਜੀਰਾਂ, ਕੋਈ ਜਿਵੇਂ ਬਾਈ ਦੀਪ ਸਿੱਧੂ ਵੀ ਕਹਿੰਦਾ ਹੁੰਦਾ ਸੀਗਾ, ਉਹ ਕਹਿੰਦੇ ਹੁੰਦੇ ਸੀ ਵੀ ਕੋਈ ਸੰਗਲ ਨਹੀਂ ਲਾਏ ਜਾਂਦੇ, ਕੋਈ ਡੰਗਰਾਂ ਪਸ਼ੂ ਨੂੰ ਸੰਗਲ ਲੱਗਦੇ ਨੇ, ਪੈਰਾਂ 'ਚ ਕੋਈ ਸੰਗਲ ਨਹੀਂ ਲਾਏ ਜਾਂਦੇ। ਉਹਦੀ ਸੋਚ ਗੁਲਾਮ ਕੀਤੀ ਜਾਂਦੀ ਹੈ, ਜ਼ਮੀਰ ਨੂੰ ਗੁਲਾਮ ਕੀਤਾ ਜਾਂਦਾ। ਇਹ ਗੁਲਾਮੀ ਦੀਆਂ ਜੰਜੀਰਾਂ ਜਿਹੜੀਆਂ ਸਾਡੇ ਪਾਈਆਂ ਗਈਆਂ ਨੇ, ਅੱਜ ਉਹ ਗੁਲਾਮੀ ਦੀਆਂ ਅਹਿਸਾਸ ਕਰਾ ਰਹੇ ਨੇ ਵੀ ਤੁਸੀਂ ਗੁਲਾਮ ਹੋ। ਅਸੀਂ ਸਮਝਣਾ ਨਾ ਸਮਝਣਾ, ਇਹ ਅਸੀਂ ਅੱਜ ਸਮਝ ਜੀਏ, ਚਾਹੋ ਆਉਣ ਵਾਲੇ ਸਮੇਂ 'ਚ ਸਮਝ ਜਾਓ, ਤੇ ਇਹ ਸਮਝਣਾ ਪੈਣਾਗਾ। ਇਹ ਗੁਲਾਮੀ ਦੀਆਂ ਜੰਜੀਰਾਂ 'ਚ ਸਾਨੂੰ ਜਕੜਿਆ ਹੋਇਆ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਇਹ ਸਨ ਸਾਡੇ ਨਾਲ ਜੱਗੀ ਬਾਬਾ, ਜਿਹੜੇ ਕਿਸਾਨੀ ਮੋਰਚੇ ਦੇ ਵਿੱਚ ਕਾਫੀ ਸਰਗਰਮ ਰਹੇ, ਪੁਲਿਸ ਦਾ ਤਸ਼ੱਦਦ ਵੀ ਸਹਿਆ। ਤੇ ਹੁਣ ਗੱਲਬਾਤ ਕਰਦੇ ਹਾਂ ਹੋਰ ਸਿੰਘਾਂ ਦੇ ਨਾਲ ਜਿਹੜੇ ਇਸ ਅਰਦਾਸ ਸਮਾਗਮ ਦੇ ਵਿੱਚ ਸ਼ਾਮਲ ਹੋਏ।